ਡਿਟੇਨ ਕੀਤਾ ਗਿਆ, ਕਿਆ ਚੱਕਰ ਹੈ?
ਦੇਖੋ, ਮੈਂ ਜਿੰਨੀ ਸਰਕਾਰ ਦੀ ਨਿੰਦਾ ਕਰ ਸਕਦਾ, ਉਸ ਤੋਂ ਵੀ ਵੱਧ ਨਿੰਦਾ ਇਹਨਾਂ ਦੀ ਸਰਕਾਰ ਦੀ ਹੈ। ਸਰਕਾਰ ਬੁਖਲਾਟ ਗਈ ਹੈ, ਬੁਖਲਾ ਗਈ ਹੈ। ਤੇ ਜਦੋਂ ਦੀ ਅਸੀਂ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਹੈ ਰਾਜਪੁਰਾ 'ਚ, ਤੇ ਇਹਨਾਂ ਨੇ ਦੇਖ ਲਿਆ, ਲੋਕਾਂ ਦੇ ਇਕੱਠ ਨੇ ਦਿਖਾਤਾ ਵੀ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਅਹ, ਸਰਕਾਰ ਆ ਰਹੀ, ਉਹ ਭਾਰਤੀ ਜਨਤਾ ਪਾਰਟੀ ਦੀ ਆ ਰਹੀ ਹੈ। ਤੇ ਮੇਰਾ ਤਾਂ ਅੱਜ ਕੋਈ ਪਾਰਟੀ ਦਾ ਫੰਕਸ਼ਨ ਨਹੀਂ ਸੀਗਾ, ਕੋਈ ਭਾਰਤੀ ਜਨਤਾ ਪਾਰਟੀ ਦਾ ਥੋੜੀ ਕੋਈ ਫੰਕਸ਼ਨ ਸੀ।
ਇਹ ਤਾਂ ਆਲਰੇਡੀ ਪਹਿਲੇ ਤੁਹਾਡੇ ਕਾ
ਅੱਜ ਅੱਜ ਲੋਕ ਭਲਾਈ ਟਰਸਟ ਜਿਹੜਾ ਕਿ ਅਸੀਂ ਸਤਾਰਾਂ ਸਾਲਾਂ ਤੋਂ ਅਸੀਂ ਅਹ, ਚਲਾ ਰਹੇ ਹਾਂ, ਜਿਹਦੇ ਚ ਅਸੀਂ ਸੌ ਤਰ੍ਹਾਂ ਦੀ ਸੇਵਾਵਾਂ ਦੇ ਰਹੇ ਹਾਂ ਤੇ ਉਹਦੇ ਚ ਇੱਕ ਅਸੀਂ ਪੈਨਸ਼ਨ ਵੀ ਦਿੰਦੇ ਹਾਂ ਹਰ ਮਹੀਨੇ।
ਜੀ
ਹ- ਸਤਾਰਾਂ ਸਾਲਾਂ ਤੋਂ ਪੇ ਪੈਨਸ਼ਨ ਚੱਲ ਰਹੀ ਹੈ। ਤੇ ਇਹਨਾਂ ਕਹਿਣ ਦਾ ਭਾਵ ਹੈ ਵੀ ਇਹ ਸੋਚਦੇ ਆ ਵੀ ਅਸੀਂ ਐਵੇਂ ਇਹਨਾਂ ਨੂੰ ਡਰਾ ਕੇ, ਧਮਕਾ ਕੇ, ਪ- ਪਰਚੇ ਕਰਕੇ ਇਹਨਾਂ ਨੂੰ ਡਰਾ ਲਾਂਗੇ। ਕੋਈ ਅਸੀਂ ਅਸੀਂ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਲੋਕ ਭਲਾਈ ਟਰਸਟ ਪਹਿਲਾਂ ਵੀ ਸਤਾਰਾਂ ਸਾਲਾਂ ਤੋਂ ਸੇਵਾ ਕਰਦੀ ਆ ਰਹੀ, ਕਰਦਾ ਆ ਰਿਹਾ ਤੇ ਕਰਦਾ ਰਹੇਗਾ। ਤੇ ਜੈ ਜੈ ਮੇਰੇ ਉੱਤੇ ਪਰਚਾ ਜਿੰਨੇ ਮਰਜ਼ੀ, ਜਦ ਤੱਕ ਮੇਰੀ ਜਾਨ ਹੈ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਜਦ ਤੱਕ ਮੇਰੀ ਜਾਨ ਹੈ, ਮੈਂ ਹਲਕਾ ਰਾਜਪੁਰਾ ਦੀ ਜਿਹੜੀ ਮੇਰੀ ਹਜ਼ਾਰਾਂ ਮਾਵਾਂ ਨੇ, ਮੈਂ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਦਾ ਰਹਾਂਗਾ, ਜੋ ਮਰਜ਼ੀ ਕਰ ਲੈਣਾ।
ਜਗ੍ਹਾ ਜਿਸ ਤਰ੍ਹਾਂ ਉਹ ਕਹਿ ਰਹੇ ਸੀ ਕੁਝ ਪਰਮਿਸ਼ਨ ਦਿਖਾਉਣ ਦੀ ਗੱਲ ਹੋ ਰਹੀ ਸੀਗੀ, ਤੇ ਕੀ ਪਰਮਿਸ਼ਨ, ਕਿਆ ਕਿਸ ਚੀਜ਼ ਦੀ ਪਰਮਿਸ਼ਨ?
ਯਾਰ ਯਾਰ ਮੇਰੀ ਗੱਲ ਸੁਣੋ, ਸਤਾਰਾਂ ਸਾਲਾਂ ਤੋਂ ਅਸੀਂ ਪੈਨਸ਼ਨ ਦੇ ਰਹੇ ਹਾਂ, ਨਾਲ ਮੈਂ ਆਪਣੇ ਦਫ਼ਤਰ 'ਚ ਵੰਡ ਰਿਹਾ, ਦਫ਼ਤਰ ਪਰਮਿਸ਼ਨ ਨਾ ਲਵਾਂ ਯਾਰ?
ਜੀ
ਤੇ ਕਿਹੜੀ ਯਾਰ ਪਰਮਿਸ਼ਨ ਦੀ ਗੱਲ ਹੈ? ਕੋਈ ਲੋਕ, ਅੱਛਾ ਇੱਕ ਗੱਲ ਸੁਣੋ, ਕੋਈ ਐ ਨਹੀਂ ਵੀ ਮੈਂ ਲੋਕਾਂ ਤੋਂ ਪੈਸੇ ਲੈ ਕੇ ਮੈਂ ਪੈਨਸ਼ਨ ਵੰਡਦਾ, ਆਪਣੀ ਜੇਬੋਂ ਪੈਸੇ ਵੰਡਦੇ ਹਰ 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 ਮਹੀਨੇ। ਦੱਸੋ ਕਾਹਦੀ ਪੈਨਸ਼ਨ? ਧੱਕਾ ਹੈ, ਹੋਰ ਕੀ ਹੈ? ਕੋਈ ਗੱਲ ਨਹੀਂ, ਲੋਕਾਂ ਨੇ ਹੁਣ ਦੋ ਹਜ਼ਾਰ ਸਤਾਈ ਸਾਡੀ ਸਰਕਾਰ ਆ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਲੋਕਾਂ ਨੇ ਪਤਾ ਹੈਗਾ, ਕੋਈ ਨਹੀਂ, ਇਹਨਾਂ ਨੂੰ ਹਿਸਾਬ ਦੇਵਾਂਗੇ, ਚਿੰਤਾ ਨਾ ਕਰੋ।
ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮੰਡੀ ਵਿੱਚ।
ਤੇ ਇੱਥੇ ਪੈਨਸ਼ਨ ਲੈਣ ਆਏ ਹੋ, ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਗਿਆਰਾਂ ਤੋਂ ਗਿਆਰਾਂ ਵਜੇ ਆ, ਦਸ ਗਿਆਰਾਂ ਵਜੇ ਆ ਜਾਣਾ, ਪੈਨਸ਼ਨ ਮਿਲ ਜਾਏਗੀ।
ਹਾਂਜੀ, ਤੁਸੀਂ ਪਹਿਲੇ ਵੀ ਆਏ ਸੀ ਅਹ, ਪਰਸੋਂ, ਇੱਕ ਦਿਨ ਪਹਿਲਾਂ, ਤਾਂ ਵੀ ਕੁਝ ਸੀਗਾ, ਤਾਂ ਵੀ ਪੈਨਸ਼ਨ ਨਹੀਂ ਮਿਲੀ?
ਹਾਂਜੀ। ਉਹਨਾਂ ਨੇ ਤਾਂ ਕਾਰਡ ਫਿਰ ਉਹ ਐਂਟਰੀ ਕੀਤੇ ਸੀਗੇ, ਫਿਰ ਦੇ।
ਅੱਛਾ, ਤੇ ਨਾਰਮਲ ਪੈਨਸ਼ਨ ਨਹੀਂ ਮਿਲੀ ਜਿੱਦਾਂ ਮਿਲਦੀ ਹੈ? ਹਰ ਮਹੀਨੇ ਮਿਲਦੀ ਹੈ ਨਾ ਤੁਹਾਨੂੰ?
ਨਹੀਂ ਮਿਲੀ। ਨਹੀਂ, ਹਰ
ਨਹੀਂ, ਕਿੱਥੇ ਜੇ ਚਾਲੂ ਹੁਣ ਕਰੀਏ, ਤਿੰਨ ਸਾਲਾਂ ਦੇ, ਚਾਰ ਸਾਲ ਦੇ ਬੋਲਦੇ ਮਹੀਨਾ ਦੇ ਤਾਂ ਬੈਠੀ ਤਾਂ ਪਰ ਇਹਨਾਂ ਨੇ ਦਿੱਤੇ ਥੋੜੀ ਨੇ ਬੇਟਾ।
ਅੱਛਾ, ਕੀ ਨਾਮ ਕਿਆ ਹੈ ਮਾਤਾ ਜੀ ਤੁਹਾਡਾ?
ਸਾਡਾ ਨਾਂ ਸ਼ਕੁੰਤਲਾ ਦੇਵੀ, ਅਸੀਂ ਰਾਜਪੁਰਾ ਤੋਂ।
ਕਿੱਥੋਂ ਆਏ ਹੋ ਤੁਸੀਂ? ਤੇ ਜਿਸ ਤਰ੍ਹਾਂ ਤੁਹਾਨੂੰ ਅਹ, ਮਤਲਬ ਕਿ ਪੈਨਸ਼ਨ ਮਿਲਦੀ ਸੀ ਅਹ, ਜੱਗਾ ਜੀ ਦੇ ਆਫਿਸ ਤੋਂ, ਤਾਂ ਉਹ ਰੈਗੂਲਰ ਮਿਲਦੀ ਸੀ, ਤੇ ਹੁਣ ਤੁਹਾਨੂੰ ਨਹੀਂ ਮਿਲੀ, ਕਿੰਨੇ ਟਾਈਮ ਤੋਂ ਨਹੀਂ ਮਿਲੀ?
ਹਾਂਜੀ ਹਾਂਜੀ। ਜਦੋਂ ਦੇ ਮੀਨਾ ਮਿੱਤਲ ਬੈਠੇ ਉਸ ਦਿਨ ਨਹੀਂ ਮਿਲੀ ਆ।
ਮਤਲਬ ਅਪਰੋਕਸੀਮੇਟ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਹੋ ਗਏ, ਤਾਂ ਉਹ ਪੂਰੀ ਬੰਦ ਹੈ?
ਹਾਂ ਹਾਂ, ਤਿੰਨ ਸਾਲ ਹੋ ਗਏ ਤੇ ਪੂਰੀ ਬੰਦ ਹੈਗੀ ਆ ਤੇ ਇਹ ਤਾਂ ਹੁਣੇ ਰਾਤੀ ਫੋਨ ਆਇਆ ਵੀ ਚਲੇ ਆ ਜਾਣਾ, ਅਸੀਂ ਅਸੀਂ ਤਾਂ ਹੀ ਆਏ ਹਾਂ ਬੇਟਾ।
ਅੱਛਾ ਅੱਛਾ, ਮਾਤਾ ਜੀ, ਕੀ ਨਾਮ ਹੈ ਤੁਹਾਡਾ?
ना जी, मेरा भी नहीं बना।
ਤੁਹਾਡਾ ਕੀ ਨਾਮ ਹੈ ਮਾਤਾ ਜੀ?
सीता जी।
ਤੇ ਤੁਹਾਨੂੰ ਪੈਨਸ਼ਨ ਮਿਲਦੀ ਸੀ ਪਹਿਲੇ?
नहीं, छह महीने के बाद मिलते हैं।
ਅੱਛਾ।
पहले पहले पेंशन मिलते थे।
हाँ।
प- पहले पेंशन मिलते थे।
हाँ।
जागा जी पहले पेंशन देते रह गए।
हाँ।
बाकी जब से नीना मित्तल आई तो जब बंद हो गया।
हाँ।
फिर उनका जन्मदिन था तो जन्मदिन पर जो दो दो सौ ये जागा के।
किसका जन्मदिन था? हाँ।
जागा का जन्मदिन था तो जो उन्होंने दो दो सौ रुपया दिया। फिर आज हमने के बुलाए हैं कि आ जाओ, आपके जो पेंशन हम दे गए।
हम्म।
तो पुलिस ने जाने दो सौ मिलता है।
ਕਿੰਨੀ ਦੋ ਸੌ- ਕਿੰਨੀ ਪੈਨਸ਼ਨ ਮਿਲਦੀ? दो सौ मिलता।
हाँ जी, दो सौ मिलता है।
ਠੀਕ ਹੈ, ਤੁਸੀਂ ਪਰਸੋਂ ਵੀ ਆਏ ਸੀਗੇ?
हाँ। ना, मैं परसों ना आई थी, हमरा कोई फोन करा था कि जो जो आज पेंशन मिलेगा, चलो, तो हम उसी से आए हैं। मैं दसमेश कॉलोनी में रहते हैं।
ਸਰ, ਅੱਜ ਇੱਥੇ ਤੁਸੀਂ ਆਏ ਹੋ ਆਪਣੇ ਲੋਕ ਭਲਾਈ ਟਰੱਸਟ ਦੇ ਦਫ਼ਤਰ ਦੇ ਵਿੱਚ, ਇੱਥੋਂ ਕੀ ਕਾਰਵਾਈ ਹੋਈ ਹੈ ਸਰ?
ਇਹ ਕਾਰਵਾਈ ਕੋਈ ਨਹੀਂ ਜੀ, ਕੋਈ ਇਹਨਾਂ ਦਾ ਛੋਟਾ ਜਿਹਾ ਇਕੱਠ ਸੀਗਾ, ਉਹ ਅਸੀਂ ਪਰਮਿਸ਼ਨ ਇਹਨਾਂ ਨੂੰ ਦਿਖਾਉਣ ਲਈ ਕਿਹਾ ਸੀ, ਜਿਹੜੇ ਇਹਨਾਂ ਕੋਲ ਕੋਈ ਪਰਮਿਸ਼ਨ ਹੈ ਨਹੀਂ ਇਹ ਇਕੱਠ ਦੀ ਜਾਂ ਮਤਲਬ ਉਹ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਨੇ ਪੋਸਟਪੋਨ ਕਰਤਾ, ਨੋ ਪ੍ਰੋਬਲਮ, ਕੋਈ ਐਸੀ ਗੱਲ
ਸਰ, ਇਹ ਲੋਕ ਭਲਾਈ ਟਰੱਸਟ ਹੈ ਔਰ ਇਹ ਜਿਹੜਾ ਪ੍ਰੋਗਰਾਮ ਹੈ ਅੰਦਰ ਹੋ ਰਿਹਾ, ਜਿਹੜਾ ਚਾਰ ਦੀਵਾਰੀ ਪ੍ਰੋਗਰਾਮ ਹੋ ਰਿਹਾ ਹੋਵੇ, ਉਹਦੀ ਕਾਹਦੀ ਪਰਮਿਸ਼ਨ ਦੀ ਜ਼ਰੂਰਤ?
ਨਹੀਂ। ਕੋਈ ਨਹੀਂ ਜੀ, ਉਹਨਾਂ ਨਾਲ ਹੋ ਗਈ ਗੱਲ ਆਪਣੀ, ਉਹ ਕਹਿੰਦੇ ਅਸੀਂ ਪਰਮਿਸ਼ਨ ਦੀ ਅਹ, ਮੰਗ ਕਰਾਂਗੇ, ਉਹ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਤੁਸੀਂ ਵੀ ਪਤਾ ਲੱਗਿਆ ਵੀ ਇਹਨਾਂ ਦੇ ਆਦਮੀਆਂ ਨੂੰ ਕੁਝ ਨੂੰ ਅਰੈਸਟ ਵੀ ਕੀਤਾ ਹੈ।
ਨਹੀਂ ਨਹੀਂ, ਕੋਈ ਅਰੈਸਟ ਨਹੀਂ ਕੀਤਾ ਜੀ ਕਿਸੇ ਨੂੰ।
ਸਰ, ਪਰਸੋਂ ਵੀ ਕਾਰਵਾਈ ਹੋਈ ਸੀ, ਅੱਜ ਫੇਰ ਕਾਰਵਾਈ ਹੋ ਰਹੀ ਹੈ। ਕੱਲ ਵੀਡੀਓ ਪਾਣ ਤੇ ਹੋਈ ਹੈ ਜਾਂ ਹੋਰ ਕੁਝ ਟਿਪਸ ਹੈ ਜੀ?
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ, ਨਾ ਹੀ ਕੋਈ ਕਾਰਵਾਈ ਹੋਈ ਹੈ। ਓਨਲੀ ਅਸੀਂ ਇਹਨਾਂ ਨੂੰ ਪਰਮਿਸ਼ਨ ਬਾਰੇ ਹੀ ਪੁੱਛਿਆ, ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈ ਨਹੀਂ ਇਸ ਚੀਜ਼ ਦੀ, ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਨਹੀਂ, ਜੋ ਪਤਾ ਲੱਗਿਆ ਵੀ ਕਸਤੂਰਬਾ ਚੌਕੀ ਲੈ ਕੇ ਗਏ ਆ ਇੱਥੇ ਇਹਨਾਂ ਦੇ ਜਿਹੜੇ ਹੈਗੇ ਆਗੂ ਸਾਹਿਬਾਨ, ਜੱਗਾ ਜੀ ਹੋ ਗਏ, ਹੋਰ ਉਹਨਾਂ ਦੇ ਨਾਲ ਸਾਥੀ ਜੀ ਆ।
ਨਹੀਂ, ਇਹੋ ਜਿਹਾ ਕੁਝ ਨਹੀਂ, ਸ਼ਾਇਦ ਉਹ ਆਪ ਖੁਦ ਕੋਈ ਪਰਮਿਸ਼ਨ ਬਾਰੇ ਚੱਕਰ 'ਚ ਗਏ ਹੋਣਗੇ, ਇਹੋ ਜਿਹਾ ਕੋਈ ਗੱਲਬਾਤ ਨਹੀਂ।
ਸਰ, ਪੰਦਰਾਂ ਵੀਹ ਸਾਲਾਂ ਤੋਂ ਕਰ ਰਹੇ ਹਾਂ, ਤਾਂ ਤਾਂ ਤੱਕ ਹੋਈ ਹੈ ਜੀ ਗੱਲ।
ਚਲੋ, ਇਹ ਹੁਣ ਵੀ ਕੋਈ ਗੱਲ ਨਹੀਂ ਹੈ ਜੀ, ਅਸੀਂ ਉਹਨਾਂ ਨਾਲ ਸਾਡੇ ਨਾਲ ਫੇਸ 'ਚ ਨੇ ਉਹ, ਨੋ ਪ੍ਰੋਬਲਮ।
ਇਹ ਸਰ ਕੋਈ ਰਾਜਨੀਤਿਕ ਇਹ ਰਾਜਨੀਤਿਕ ਕੋਈ ਆਦੇਸ਼ ਹੈ ਕੀ ਸਰਕਾਰ?
ਨਹੀਂ ਨਹੀਂ, ਇਹੋ ਜਿਹਾ ਰਾਜਨੀਤੀ ਕੋਈ ਨਹੀਂ ਜੀ, ਨਾ ਹੀ ਕਿਸੇ ਤੋਂ ਉੱਪਰੋਂ ਇੰਨੇ ਆਦੇਸ਼ ਨੇ, ਸਿਰਫ ਓਨਲੀ ਪਰਮਿਸ਼ਨ ਦਾ ਹੈਗਾ ਆ, ਉਹ ਜਿਹੜਾ ਪਰਮਿਸ਼ਨ ਹੀ ਅਸੀਂ ਇਹਨਾਂ ਨੂੰ ਅਹ, ਦਿਖਾਉਣ ਲਈ ਕਿਹਾ।
ਪਰਮਿਸ਼ਨ ਸਰ, ਫਿਰ ਦੁਬਾਰਾ ਮੇਰਾ ਰਿਪੀਟ ਹੈ ਸਵਾਲ, ਇਹ ਸੜਕ ਤੇ ਹੁੰਦੀ ਹੈ ਜਾਂ ਆਪਣੇ ਘਰ ਦੇ ਵਿੱਚ ਕੋਈ ਮੀਟਿੰਗ ਕਰੇ ਉਹਦੇ 'ਚ ਹੁੰਦੀ
ਦੇਖੋ, ਪਰਮਿਸ਼ਨ ਤਾਂ ਜੀ ਕੋਈ ਵੀ ਕੋਈ ਸਾਊਂਡ, ਕੋਈ ਕੁਛ, ਹਰ ਇੱਕ ਚੀਜ਼ ਦੀ ਪਰਮਿਸ਼ਨ ਹੁੰਦੀ ਹੈ, ਤੁਹਾਨੂੰ ਖੁਦ ਪਤਾ ਹੀ। ਉਹ ਚੀਜ਼ ਦੀ ਪਰਮਿਸ਼ਨ ਹੀ ਅਸੀਂ ਮੰਗੀ ਸੀ ਇਹਨਾਂ ਤੋਂ, ਉਹ ਚੀਜ਼ ਦੀ ਪਰਮਿਸ਼ਨ ਹੀ ਨਹੀਂ ਦਿਖਾ ਸਕੇ, ਇਸ ਕਰਕੇ ਉਹ ਕਹਿੰਦੇ ਅੱਗੇ ਨੂੰ ਅਸੀਂ ਪਰਮਿਸ਼ਨ ਲੈ ਕੇ ਫਿਰ ਪ੍ਰੋਗਰਾਮ ਕਰਾਂਗੇ।
ਪਿੰਡਾਂ ਤੋਂ ਪੈਨਸ਼ਨਰਸ ਲੇਡੀਜ਼ ਆ ਰਹੇ ਹੈ, ਉਹ ਵੀ ਵਾਪਸ ਜਾ ਰਹੇ ਹੈ ਹਰਾਸ ਹੋ ਕੇ।
ਉਹ ਦੇਖ ਲੈਂਦੇ ਹਾਂ ਜੀ ਅਸੀਂ ਕਿਹੜੇ ਨੇ ਕੌਣ ਨੇ, ਉਹ ਅਸੀਂ ਪਤਾ ਕਰ
ਸਰ, ਇਹਦੇ ਨਾਲ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਤੋਂ ਬਦਨਾਮੀ ਹੋ ਰਹੀ ਹੈ ਵੀ ਸਰਕਾਰ ਜਿਹੜੇ ਬਜ਼ੁਰਗ ਹੈ ਇੱਥੇ ਪੈਨਸ਼ਨ ਲੈਣ ਆਏ ਸੀ, ਵੀ ਇਹ ਧੱਕਾ ਹੋ ਰਿਹਾ ਉਹਨਾਂ ਨਾਲ।
ਨਹੀਂ ਨਹੀਂ, ਇਹ ਇਹੋ ਜਿਹਾ ਕੋਈ ਗੱਲ ਨਹੀਂ ਜੀ, ਕੋਈ ਗੱਲ ਇਦਾਂ ਦੀ ਕੋਈ ਗੱਲ ਨਹੀਂ ਜੀ, ਕੋਈ ਧੱਕਾ ਨਹੀਂ, ਕੋਈ ਗੱਲ।
ਠੀਕ ਹੈ, thank you.
Okay, thank.